ਅੱਜ ਇਹ ਜਿਹੜੀਆਂ ਆਵਾਰਾ ਗਊਆਂ ਫੜੀਆਂ ਗਈਆਂ ਨੇ, ਇਹ ਕਿਹਦੇ ਸਹਿਯੋਗ ਨਾਲ ਫੜੀਆਂ ਗਈਆਂ ਤੇ ਇਹ ਹੁਣ ਕਿੱਥੇ ਤੁਸੀਂ ਲੈ ਕੇ ਜਾਣੇ ਨੇ?
ਇਸ ਤਰ੍ਹਾਂ ਹੈਗਾ ਜੀ, ਸ਼ੀਟਾਂ ਵਾਲਾ ਗਊਸ਼ਾਲਾ ਹੈਗੀ ਆ, ਉੱਥੋਂ ਦੇ ਪ੍ਰਬੰਧਕਾਂ ਨਾਲ ਮੇਰੀ ਗੱਲ ਹੋ ਗਈ ਐਂਡ ਮੈਂ ਲਿਖਤੀ ਰਿਕੁਐਸਟ ਵੀ ਉਹਨਾਂ ਨੂੰ ਭੇਜ ਦਿੱਤੀ ਸੀ। ਜਿਹੜਾ ਅੱਜ ਗਊਆਂ ਫੜੀਆਂ ਗਈਆਂ ਨੇ, ਉਹ ਕ੍ਰਿਸ਼ਨ ਜੀ ਨੇ ਐਂਡ ਇਹਨਾਂ ਦੀ ਸੰਸਥਾ ਹੈਗੀ ਆ, ਇਹਨਾਂ ਨੇ ਇਹ ਰਾਤ ਦੇ ਲੱਗੇ ਹੋਏ ਨੇ। ਕੁਝ ਲੋਕਾਂ ਨੇ ਜਿਹੜੇ ਦੁੱਧ ਚੋ ਕੇ ਛੱਡ ਦਿੰਦੇ ਨੇ, ਇਹਨਾਂ ਨਾਲ ਬਹਿਸ ਵੀ ਕੀਤੀ ਹੈ। ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਅਜੇ ਤੁਹਾਡੇ ਕੋਲੇ ਮੌਕਾ ਹੈਗਾ, ਜੇ ਤੁਸੀਂ ਇਸ ਤਰ੍ਹਾਂ ਹੀ ਛੱਡਦੇ ਰਹੇ ਐਂਡ ਜਦੋਂ ਗਊਆਂ ਅਸੀਂ ਫੜਦੇ ਹਾਂ ਵਿਰੋਧ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਵੀ ਹੋਊਗੀ ਜੀ। ਦੋ ਟਰਾਲੀਆਂ ਤਾਂ ਭਰ ਲਈਆਂ ਨੇ ਜੀ ਇੱਥੋਂ, ਪੁਰਾਣੇ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ ਇਹ, ਇੱਥੇ ਇਕੱਠੀਆਂ ਕੀਤੀਆਂ ਸੀ, ਦੋ ਟਰਾਲੀਆਂ ਭਰ ਲਈਆਂ ਨੇ, ਇੱਕ ਟਰਾਲੀ ਹੋਰ ਬਣ ਜਾਏਗੀ। ਮੈਂ ਜਿਹੜੇ ਨਾਭਾ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕ ਟੀਮ ਵਰਕ ਹੈ, ਮੈਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਹੈਗਾ। ਜਿਹੜੇ ਕ੍ਰਿਸ਼ਨ ਜੀ ਹੋਰੀ ਹੁਣ ਵੀ ਰੈਡੀ ਨੇ, ਇਹਨਾਂ ਕੋਲੇ ਵਹੀਕਲ ਵੀ ਨੇ, ਬੰਦੇ ਵੀ ਨੇ, ਬਟ ਜਦੋਂ ਇਹ ਗਊਆਂ ਪਕੜਨ ਜਾਂਦੇ ਨੇ ਤਾਂ ਜਿਹੜੇ ਲੋਕ ਦੁੱਧ ਚੋ ਕੇ ਛੱਡ ਦਿੰਦੇ ਨੇ ਉਹ ਇਹਨਾਂ ਨਾਲ ਲੜਦੇ ਨੇ ਐਂਡ ਇਹਨਾਂ ਦਾ ਵਿਰੋਧ ਕਰਦੇ ਨੇ। ਮੇਰੀ ਨਾਭਾ ਵਾਸੀਆਂ ਨੂੰ ਇਹ ਅਪੀਲ ਹੈ, ਬੇਨਤੀ ਹੈ ਵੀ ਤੁਹਾਨੂੰ ਜਿੱਥੇ ਵੀ ਨਾਭਾ ਦੇ ਵਿੱਚ ਗਊ ਅਵਾਰਾ ਲੱਗਦੀ ਹੈ ਵੀ ਇਹ ਅਵਾਰਾ ਗਊ ਹੈ, ਉਹਨੂੰ ਪਕੜੋ। ਪਕੜ ਕੇ ਇੱਥੇ ਈਓ ਸਾਹਿਬ ਨੂੰ ਮੈਂ ਹਦਾਇਤ ਕਰ ਦਿੱਤੀ ਹੈਗੀ ਵੀ ਇੱਕ ਬੰਦਾ ਦਿਨੇ, ਇੱਕ ਬੰਦਾ ਰਾਤ ਨੂੰ ਇੱਥੇ ਡਿਊਟੀ ਹੋਊਗੀ। ਇੱਥੇ ਕਿੱਲੇ ਗੜਵਾ ਦਿੱਤੇ ਜਾਣਗੇ ਦਰਖਤਾਂ ਦੇ ਹੇਠ, ਉੱਥੇ ਛੱਡ ਕੇ ਚਲੇ ਜਾਓ। ਜਦੋਂ ਸਾਨੂੰ ਲੱਗੂ ਵੀ 20-50 ਇਕੱਠੀਆਂ ਹੋ ਗਈਆਂ ਤਾਂ ਇਹਨਾਂ ਨੂੰ ਫੇਰ ਕਹਿ ਦਿੱਤਾ ਜਾਊ ਕ੍ਰਿਸ਼ਨ ਜੀ ਹੋਰਾਂ ਨੂੰ ਵੀ ਤੁਸੀਂ ਉੱਥੇ ਗਊਸ਼ਾਲਾ 'ਚ ਛੱਡਿਆ ਜੀ। ਮੇਰਾ ਟੀਚਾ ਹੈ ਵੀ ਨਾਭਾ ਦੇ ਵਿੱਚ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਨਾ ਹੋਣ ਅਤੇ ਜਿਹੜਾ ਮੇਰਾ ਨਾਭਾ ਹੈ ਉਹ ਸਾਫ਼ ਸੁਥਰਾ ਰਹੇ, ਅਤੇ ਮੈਨੂੰ ਇਹਦੇ ਵਿੱਚ ਆਮ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਹੈ, ਮੇਰਾ ਸਾਥ ਦਿਓ।
ਤੇ ਅੱਜ ਇਹ ਕਿੱਥੋਂ ਕਿੱਥੋਂ ਫੜੀਆਂ ਨੇ ਜੀ?
ਸਾਰੇ ਸ਼ਹਿਰ ਦੇ ਵਿੱਚੋਂ ਹੀ ਫੜੀਆਂ ਨੇ ਜੀ। ਐਂਡ ਜਿਹੜੇ ਲੋਕ ਛੱਡ ਦਿੰਦੇ ਸੀਗੇ ਉਹਨਾਂ ਨੇ ਹੁਣ ਰਾਤ ਵਿਰੋਧ ਕੀਤਾ ਹੈ ਐਂਡ ਹੁਣ ਉਹਨਾਂ ਨੇ ਸ਼ਾਇਦ ਬੰਨ੍ਹ ਵੀ ਲਈਆਂ। ਮੈਂ ਇਹੋ ਜਿਹੇ ਲੋਕਾਂ ਦੀ ਸ਼ਨਾਖਤ ਲਈ ਨਾਭਾ ਵਾਸੀਆਂ ਨੂੰ ਅਪੀਲ ਕਰਦਾ ਵੀ ਜਿਹੜੇ ਇਹੋ ਜਿਹੇ ਲੋਕ ਨੇ, ਜੇ ਤੁਹਾਡੇ ਧਿਆਨ ਦੇ ਵਿੱਚ ਹੋਵੇ ਤਾਂ ਉਹਨਾਂ ਦੇ ਨਾਮ ਲਿਸਟ ਬਣਾ ਕੇ ਮੇਰੇ ਆਫਿਸ ਦਿਓ, ਤਾਂ ਜੋ ਇੱਕ ਵਾਰੀ ਉਹਨਾਂ ਨੂੰ ਲਿਖਤੀ ਈਓ ਸਾਹਿਬ ਵੱਲੋਂ ਨੋਟਿਸ ਜਾਵੇ ਵੀ ਤੁਸੀਂ ਛੱਡਦੇ ਹੋ, ਐਂਡ ਜੇ ਫਿਰ ਵੀ ਉਹ ਨਹੀਂ ਹਟਦੇ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਇਹ ਬੇਨਤੀ ਹੈ ਵੀ ਜਦੋਂ ਇਨਾਮ ਦਿੰਦੇ ਵਕਤ ਕੋਈ ਨਿੱਜੀ ਰੰਜਿਸ਼ਾਂ ਨਾ ਕੱਢੀਆਂ ਜਾਣ, ਬਸ ਇਹ ਬੇਨਤੀ ਹੈ।
ਐਸਡੀਐਮ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅੱਜ ਅਸੀਂ ਨਾਭਾ ਸ਼ਹਿਰ ਦੇ ਵਿੱਚ ਜਿਹੜਾ ਸਵੇਰੇ 6 ਵਜੇ ਦੇ ਕਰੀਬ ਮੁਹਿੰਮ ਚਲਾਈ ਹੈ। ਇਹ ਜਿਹੜੇ ਆਪਣਾ ਕ੍ਰਿਸ਼ਨ ਜੀ ਹੈ, ਉਹ ਉਹਨਾਂ ਦੀ ਟੀਮ ਹੈ ਅਤੇ ਸਾਡੀ ਨਗਰ ਕੌਂਸਲ ਦੀ ਟੀਮ ਅਤੇ ਨਾਲ ਗਊਸ਼ਾਲਾ ਤੋਂ ਜਿਹੜਾ ਹੈਗਾ ਉਹਨਾਂ ਦੀ ਵੀ ਗੱਡੀ ਆਈ, ਉਹਨਾਂ ਦੇ ਵੀ ਬੰਦੇ ਦੋ ਤਿੰਨ ਆਏ ਹੈ। ਉਹਨਾਂ ਦੇ ਸਹਿਯੋਗ ਨਾਲ ਸਾਰੇ ਇਹ ਪਸ਼ੂ ਫੜ ਕੇ ਅਸੀਂ ਅੱਜ ਇੱਥੇ ਗਊਸ਼ਾਲਾ 'ਚ ਭੇਜ। ਨਹੀਂ, ਅਸੀਂ ਇੱਥੇ ਜਿਹੜੇ ਦਰਖਤ ਹੈਗੇ ਨੇ ਉਹਨਾਂ ਦੇ ਥੱਲੇ ਕਿੱਲੇ ਗੜਾ ਦਿੰਦੇ ਹਾਂ।
ਕੋਈ ਇਸ ਤਰ੍ਹਾਂ ਦਾ ਕਦਮ ਉਠਾਇਆ?
ਜਿਹੜਾ ਕੋਈ ਪਸ਼ੂ ਕਿਸੇ ਨੂੰ ਮਿਲਦਾ ਜਾਂ ਕੁਛ ਉਹਦਾ ਲੋਕਾਂ ਦੇ ਸਹਿਯੋਗ ਨਾਲ, ਅਤੇ ਜੇ ਸਾਡੇ ਬੰਦੇ ਵੀ ਜੋ ਫੜ ਕੇ ਇੱਥੇ ਕਿੱਲੇ ਨਾਲ ਬੰਨਣਗੇ, ਜਦੋਂ ਇਕੱਠੇ ਹੋ ਗਏ ਜਾਨਵਰ ਫਿਰ ਅਸੀਂ ਛੱਡ ਦਾਂਗੇ।
ਕੁਝ ਲੋਕ ਅਜੇ ਵੀ ਵਿਰੋਧ ਕਰ ਰਹੇ ਨੇ, ਫਿਰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਉਹ ਸਾਡੇ ਧਿਆਨ ਦੇ ਵਿੱਚ ਇਹ ਹੈ ਵੀ ਕਈ ਨਾ ਬੰਦੇ ਆਪਣਾ ਜਿਹੜਾ ਹੈਗਾ ਪਾਲਤੂ ਜਿਹੜਾ ਪਸ਼ੂ ਹੈ, ਕੋਈ ਗਊ ਹੈ, ਉਹਨੂੰ ਸਵੇਰੇ ਦੁੱਧ ਚੋ ਕੇ ਛੱਡ ਦਿੰਦੇ ਆ, ਸ਼ਾਮ ਨੂੰ ਫੇਰ ਆਪਣਾ ਘਰੇ ਲੈ ਕੇ ਦੁੱਧ ਚੋਇਆ ਫੇਰ ਛੱਡਤਾ। ਉਹਨਾਂ ਨੂੰ ਵਾਰਨਿੰਗ ਹੈ, ਕੁਛ ਸਾਡੇ ਧਿਆਨ 'ਚ ਆਏ ਨੇ ਵੀ ਉਹ ਇਸ ਤਰ੍ਹਾਂ ਨਾ ਕਰਨ, ਆਪਣਾ ਪਸ਼ੂ ਜੇ ਰੱਖਿਆ ਹੋਇਆ ਪਾਲਤੂ ਉਹਨੂੰ ਘਰ ਰੱਖਣ ਆਪਣਾ। ਜੇ ਛੱਡਣਗੇ ਤਾਂ ਅਸੀਂ ਫਿਰ ਫੜ ਕੇ ਗਊਸ਼ਾਲਾ ਛੱਡਾਂਗੇ, ਵਾਪਸ ਨਹੀਂ ਕਰਾਂਗੇ। ਇਹ ਹੈਗਾ ਮੇਰੀ ਬੇਨਤੀ ਹੈ, ਅਪੀਲ ਹੈ ਉਹਨਾਂ ਨੂੰ ਵੀ ਆਪਣੇ ਆਪਣੇ ਪਸ਼ੂ ਘਰ ਰੱਖੋ, ਆਪਣੇ ਖੁੱਲ੍ਹੇ ਨਾ ਛੱਡੋ ਤਾਂ ਕਿ ਕੋਈ ਐਕਸੀਡੈਂਟ ਵਗੈਰਾ ਨਾ ਹੋਵੇ।
ਅਸੀਂ ਜਿਹੜੀ ਅੱਜ ਬੇਸਹਾਰਾ ਗਊ ਵੰਸ਼ ਜਿਹੜਾ ਰੋਡ 'ਤੇ ਨਾਭੇ ਦੀ ਸੜਕਾਂ 'ਤੇ ਘੁੰਮ ਰਿਹਾ ਸੀ, ਅਸੀਂ ਪਿਛਲੇ ਮਹੀਨੇ ਵੀ ਇਹ ਮੁਹਿੰਮ ਚਲਾਈ ਵੀ ਸੀ, ਕਿਉਂਕਿ ਅੱਗੇ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਇਹਨਾਂ ਨੂੰ ਛੱਡਣ ਦੀ। ਉਹਨਾਂ ਨੂੰ ਜਗ੍ਹਾ ਮਿਲਦੀ ਜਾ ਰਹੀ ਹੈ, ਅਸੀਂ ਸੈਟਲ ਕਰਦੇ ਜਾ ਰਹੇ ਹਾਂ, ਸ਼ਹਿਰ ਦੇ ਵਿੱਚ ਅਸੀਂ ਇਕੱਠੀਆਂ ਕਰ ਰਹੇ ਹਾਂ ਗਊ ਵੰਸ਼ਾਂ ਨੂੰ। ਅਤੇ ਇਹਦੇ ਵਿੱਚ ਸਾਡਾ ਐਸਡੀਐਮ ਸਾਹਿਬ ਨਾਭਾ ਨੇ ਅਤੇ ਈਓ ਨਾਭਾ ਜੀ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਅਤੇ ਸਾਡੇ ਨਾਲ ਜਿਹੜੇ ਵੀ ਭਾਈਚਾਰਾ ਇਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ। ਅਸੀਂ ਰਾਤ ਨੂੰ ਵੀ ਗਊਆਂ ਫੜਨ ਲੱਗੇ ਸੀ, ਜਿਹੜੇ ਚੋ ਕੇ ਛੱਡ ਦਿੰਦੇ ਨੇ, ਦੁੱਧ ਵੇਚ ਸਕਦੇ ਨੇ ਔਰ ਗਊਆਂ ਨਾਲ ਉਹਨਾਂ ਦਾ ਨੁਕਸਾਨ ਹੁੰਦਾ ਹੈ ਲੋਕਾਂ ਦਾ। ਉਹ ਲੋਕਾਂ ਨੇ ਸਾਡੇ ਨਾਲ ਰਾਤ ਬਹੁਤ ਬਦਤਮੀਜ਼ੀ ਕੀਤੀਆਂ, ਸਾਡੇ ਨਾਲ ਮਿਸਬਿਹੇਵ ਕਰਿਆ, ਸਾਡੀ ਪੂਰੀ ਟੀਮ ਨਾਲ ਮਿਸਬਿਹੇਵ ਕਰਿਆ ਅਤੇ ਬਹੁਤ ਹੀ ਜ਼ਿਆਦਾ ਗੰਦੀ ਸ਼ਬਦਾਵਲੀ ਯੂਜ਼ ਕਰੀਆਂ।
ਇਹ ਦੁੱਧ ਚੋਣ ਤੋਂ ਬਾਅਦ ਛੱਡ ਦਿੰਦੇ ਆ, ਹਾਦਸਿਆਂ ਦਾ ਵੀ ਕਾਰਨ ਬਣਦੇ ਸਰ।
ਬਿਲਕੁਲ ਬਣਦਾ, ਤਾਂ ਹੀ ਅਸੀਂ ਰਾਤਾਂ ਨੂੰ ਨਿਕਲਦੇ ਹਾਂ ਵੀ ਕਿਉਂਕਿ ਰਾਤਾਂ ਨੂੰ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਰੋਡ 'ਤੇ ਉੱਪਰ ਗਊਆਂ ਹੁੰਦੀਆਂ ਨੇ, ਵੀ ਕਿੱਥੇ ਆਉਂਦੀਆਂ ਜਾਂਦੀਆਂ ਨੇ। ਉਸੇ ਕਰਕੇ ਅਸੀਂ ਰਾਤ ਨੂੰ ਲੱਗੇ ਹੋਏ ਸੀ, ਬਟ ਉਹਨਾਂ ਨੂੰ ਪਤਾ ਲੱਗ ਗਿਆ ਵੀ ਗਊਆਂ ਫੜ ਰਹੇ ਨੇ, ਇਸ ਕਰਕੇ ਉਹਨਾਂ ਨੇ ਸਾਡੇ ਨਾਲ ਵਿਰੋਧ ਕਰਿਆ ਬਹੁਤ ਜ਼ਿਆਦਾ।
ਕਿੰਨੇ ਗਊ ਵੰਸ਼ ਫੜੇ ਆ?
ਹਾਲੇ ਤੱਕ ਜੀ ਦੋ ਟਰਾਲੀਆਂ ਭਰ ਚੁੱਕੇ ਸੀ, ਸਹੀ ਮਾਇਨੇ 'ਚ ਗਿਣਤੀ ਤਾਂ ਕਰੀਏ ਨਹੀਂ, ਬਸ ਫੜਨ 'ਤੇ ਲੱਗੇ ਹੋਏ ਆ।
ਇਹ ਹੁਣ ਕਿੱਥੇ ਛੱਡ ਕੇ ਆਏ ਹੋ?
ਸਾਨੂੰ ਬਾਬਾ ਜੀ ਛਿੰਟਾਂ ਵਾਲੇ ਜੀ ਨੇ ਬੇਨਤੀ ਸਾਡੀ ਗੁਰੂ ਪ੍ਰਵਾਨ ਚੜ੍ਹਾਈ ਸੀ, ਉਹ ਕਹਿੰਦੇ ਜੀ ਲਿਆਓ ਜੀ, ਅਤੇ ਉਹਨਾਂ ਦੀ ਨੈਬ ਨੂੰ ਇੱਕ ਅੱਜ ਜਿਹੜਾ ਕੰਮ ਹੋਇਆ ਉਹਨਾਂ ਦੇ ਨੇਮ ਇਜਾਜ਼ਤ ਨਾਲ ਹੋਇਆ ਜੀ।